ਦੇਖੋਗੇ ਆਤਿਸ਼ਬਾਜ਼ੀ ਦਾ ਜਿਹੜਾ ਖੂਬਸੂਰਤ ਨਜ਼ਾਰਾ।
सब प्रथम सभी शहर निवासियों को हमारे सभा की ओर से जय श्री राम।
ਇਹ ਜੋ ਰਾਮਲੀਲਾ ਦਾ ਕਾਰਜਕ੍ਰਮ ਸਦੀਆਂ ਪੁਰਾਣਾ ਸਾਡਾ ਇਹ ਦੁਰਗਾ ਰਾਮਾ ਡਰਾਮਾਟਿਕ ਕਲੱਬ ਦਾ ਇਤਿਹਾਸ ਹੈ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਜੀ। ਜਿਹੜਾ ਰੈਸਲ ਦਾ ਕੰਮ ਹੈ, ਜਿਹੜਾ ਸਾਡਾ ਸ਼ੁਰੂ ਹੋਇਆ ਹੈ, ਪਿਛਲੇ ਮੰਗਲਵਾਰ ਤੋਂ ਅਸੀਂ ਪ੍ਰਸ਼ਾਦ ਵੰਡਿਆ, ਰੈਸਲ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ।
ਦੁਸ਼ਹਿਰੇ ਦੇ ਮੌਕੇ ਤੇ ਤੁਸੀਂ ਦੇਖੋਗੇ ਤਕਰੀਬਨ ਪੰਜਾਹ ਫੁੱਟ, ਪੰਜਾਹ ਪਲੱਸ ਫੁੱਟ ਦਾ ਪੁਤਲਾ ਜਿਹੜਾ ਰਾਮਚੰਦਰ ਜੀ ਦੁਆਰਾ ਰਾਵਣ ਨੂੰ ਦਹਨ ਕੀਤਾ ਜਾਏਗਾ, ਰਾਵਣ ਦਾ ਪੁਤਲਾ।
ਇਹ ਜੋ ਰਾਮਲੀਲਾ ਦਾ ਕਾਰਜਕ੍ਰਮ ਸਦੀਆਂ ਪੁਰਾਣਾ ਸਾਡਾ ਇਹ ਦੁਰਗਾ ਰਾਮਾ ਡਰਾਮਾਟਿਕ ਕਲੱਬ ਦਾ ਇਤਿਹਾਸ ਹੈ। ਸਾਡੇ ਬਹੁਤ ਹੀ ਸੀਨੀਅਰ ਸਰਪ੍ਰਸਤ ਸਾਹਿਬ ਸ੍ਰੀ ਵੇਦ ਪ੍ਰਕਾਸ਼ ਜੀ ਕੰਸਲ, ਜੋ ਕਿ ਸਾਡੇ ਬਹੁਤ ਹੀ ਸੀਨੀਅਰ ਹੈ ਔਰ ਸਾਡੇ ਕੋਲ ਪ੍ਰੂਫ ਵੀ ਹੈ, ਤਕਰੀਬਨ ਸੌ ਸਾਲ ਤੋਂ ਜੋ ਇਹ ਰਮਾਇਣ ਚੱਲ ਰਹੀ ਹੈ ਲਗਾਤਾਰ ਅੱਗੇ ਤੇ ਅੱਗੇ, ਅੱਗੇ ਤੇ ਅੱਗੇ। ਇਸ ਵਾਰ ਦੇਖ ਰਹੇ ਹੋ ਤੁਸੀਂ ਸਾਡੇ ਕਲਾਕਾਰਾਂ ਦਾ ਹੌਸਲਾ ਔਰ ਜਿਹੜੇ ਮੰਚ ਤੇ ਲੇਡੀਜ਼ ਕਲਾਕਾਰ ਲਿਆਂਦੇ ਗਏ ਹੈ, ਜਿਸ ਦੇ ਵਿੱਚ ਤੁਹਾਨੂੰ ਇਹ ਸੁਣ ਕੇ ਹੈਰਾਨੀ ਵੀ ਹੋਏਗੀ ਕਿ ਪਿਛਲੇ ਸਾਲ ਜਦੋਂ ਵੀ ਮੈਨੂੰ ਜਿਸ ਤਰ੍ਹਾਂ ਦਾ ਵੀ ਰੋਲ ਕਰਨਾ ਪਏ ਕਰਦਾ ਹੈ। ਪਿਛਲੇ ਸਾਲ ਦਸ਼ਰਥ ਦਾ ਰੋਲ ਕਰਿਆ ਤੇ ਮੇਰੀ ਬੇਟੀ ਰਿੰਪੀ ਮੇਨਕਾ ਮੇਰੇ ਨਾਲ ਬੈਠੀ ਹੈ, ਇਸਨੇ ਕੌਸ਼ੱਲਿਆ ਦਾ ਰੋਲ ਪਿਛਲੇ ਸਾਲ ਵੀ ਕੀਤਾ ਔਰ ਇਸ ਸਾਲ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਮੇਨ ਪਾਰਟ ਭਗਵਾਨ ਰਾਮਚੰਦਰ ਦੇ ਸਰੂਪ ਦੀ।
सब प्रथम सभी शहर निवासियों को हमारे सभा की ओर से जय श्री राम। मैं और मेरी पूरी टीम श्री दुर्गा रामा ड्रामेटिक क्लब, जो कि बहुत वर्षों से आपके श्री चरणों में सेवा करते आ रहे हैं। इस साल भी हमारे क्लब श्री दुर्गा रामा ड्रामेटिक क्लब की ओर से भव्य श्री राम जी की लीला का मंचन आयोजन इस मंदिर के प्रांगण में किया जा रहा है। सभी शहर निवासियों से मेरी हाथ जोड़ करके प्रार्थना है कि बड़े ही हर्षोल्लास और उत्साह के साथ इस राम की लीला का आयोजन देखने के लिए पहुंचे। हमारे जो ये कलाकार हैं वो लगभग मात्र एक महीने से इस कार्य में जुटे हैं। दिन रात ये लगे हुए हैं इस कार्य में कि आप शहर निवासियों को कुछ अच्छा कर करके दिखाएं। सभी आप ही शहर के ये बच्चे हैं। मैं चाहता हूं एक बार सभी को सभी के दर्शन सभी शहर निवासियों को करा दिए जाएं।
ਮੰਤਰੀ ਸਾਹਿਬ ਬਾਰੇ ਬੋਲ ਦਿਓ ਵੀ ਉਹ ਹੋਣਗੇ ਮੁੱਖ ਮਹਿਮਾਨ।
ਸਰ, ਪਹਿਲਾਂ ਕਈ ਵਾਰ ਬਾਹਰ ਤੋਂ ਕਲਾਕਾਰ ਆਉਂਦੇ ਰਹੇ ਹੈ, ਲੇਕਿਨ ਸਾਡੇ ਕੋਲ ਪੂਰੀ ਸਮਰੱਥਾ ਹੈ, ਕਿਰਪਾ ਹੈ ਸ਼੍ਰੀ ਰਾਮ ਜੀ ਦੀ ਕਿ ਸਾਡੇ ਸਮਾਣੇ ਦੇ ਵਿੱਚ ਵੀ ਕਲਾਕਾਰਾਂ ਦੀ ਕੋਈ ਘਾਟ ਨਹੀਂ ਹੈਗੀ ਹੈ। ਕਈ ਵਾਰ ਕੋਈ ਦਿੱਕਤ ਪਰੇਸ਼ਾਨੀ ਹੋ ਜਾਂਦੀ ਹੈ, ਵੀ ਅਸੀਂ ਮਿਸਹੈਪਨਿੰਗ ਹੋ ਜਾਂਦੀ ਹੈ ਕਿ ਜਿਹਦੇ ਕਰਕੇ ਕਲਾਕਾਰ ਨੂੰ ਜਾਣਾ ਪੈ ਜਾਂਦਾ ਅਤੇ ਉਹਦੇ ਕਰਕੇ ਸਾਨੂੰ ਕਲਾਕਾਰ ਬਾਹਰੋਂ ਕਰਨੇ ਪੈਂਦੇ ਸੀ, ਲੇਕਿਨ ਇਹੋ ਜਿਹੀ ਕੋਈ ਗੱਲ ਨਹੀਂ। ਸਾਡੇ ਡਾਇਰੈਕਟਰ ਬਖੂਬੀ ਆਪਣੀ ਡਿਊਟੀ ਨੂੰ ਰਿੰਕੂ ਚੋਪੜਾ ਜੀ ਨਿਭਾਉਂਦੇ ਹੈ, ਵੇਦ ਪ੍ਰਕਾਸ਼ ਜੀ ਜਿਹੜੇ ਸਾਡੇ ਸਰਪ੍ਰਸਤ ਹੈ ਉਹ ਆਪਣੀ ਡਿਊਟੀ ਪੂਰੀ ਨਿਭਾਉਂਦੇ ਹੈ, ਅਤੇ ਜਿਹੜੇ ਸਾਡੇ ਰਾਮ ਜੀ ਦਾ ਰੋਲ ਕਰ ਰਹੇ ਹੈ ਸਾਡੇ ਤੀਰਥ ਮੇਨਕਾ ਜੀ, ਉਹ ਵੀ ਮੰਨ ਲਓ ਗੈਰ ਹਾਜ਼ਰੀ ਦੇ ਵਿੱਚ ਕਿਸੇ ਦੀ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾਉਂਦੇ ਹੈ, ਤਾਂ ਕਿ ਮਤਲਬ ਸਟੇਜ 'ਤੇ ਰਾਮਲੀਲਾ ਦੇ ਮੰਚਨ 'ਤੇ ਕੋਈ ਵੀ ਕਮੀ ਨਾ ਆ ਸਕੇ।
ਹਾਂਜੀ, ਸਾਰੇ ਸਮਾਣਾ ਨਿਵਾਸੀਆਂ ਨੂੰ ਮੇਰੀ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਬਹੁਤ ਖੁਸ਼ੀ ਹੋ ਰਹੀ ਹੈ ਅੱਜ ਤੁਹਾਡੇ ਨਾਲ ਗੱਲਬਾਤ ਕਰਦੇ ਹੋਏ। ਇੱਕ ਜਰੀਆ ਹੈ ਜਿਹੜਾ ਕਿ ਸੋਸ਼ਲ ਮੀਡੀਆ, ਜਿਹੜਾ ਕਿ ਸਾਨੂੰ ਸਾਰਿਆਂ ਦੇ ਨਾਲ ਰੂਬਰੂ ਕਰਾਉਣ ਵਾਸਤੇ ਇੱਕ ਮੌਕਾ ਦਿੰਦਾ ਹੈ ਤੇ ਅਸੀਂ ਬੜੇ ਹੀ ਥੈਂਕਫੁਲ ਹਾਂ ਸੋਸ਼ਲ ਮੀਡੀਆ ਦੇ, ਤੇ ਮੈਂ ਉਹਨਾਂ ਦੇ ਹੀ ਰੂਬਰੂ ਹੋ ਕੇ ਅੱਜ ਪੂਰੇ ਹੀ ਸਮਾਣਾ ਵਾਸੀਆਂ ਨੂੰ, ਪੂਰੇ ਦੇਸ਼ ਨੂੰ ਆਉਣ ਵਾਲੇ ਨਵਰਾਤਰਿਆਂ ਦੀਆਂ, ਦੁਸ਼ਹਿਰੇ ਦੀਆਂ, ਦੀਵਾਲੀ ਦੇ ਸਾਰੇ ਤਿਉਹਾਰਾਂ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਦੱਸਦੇ ਹੋਏ, ਜਿਸ ਤਰ੍ਹਾਂ ਸਾਡੇ ਕਲੱਬ ਦੇ ਮੈਂਬਰਾਂ ਨੇ ਦੱਸਿਆ, ਸ਼੍ਰੀ ਦੁਰਗਾ ਰਾਮਾ ਡਰਾਮਾਟਿਕ ਕਲੱਬ ਸਮਾਣਾ, ਜਿਨ੍ਹਾਂ ਨੂੰ ਤੁਸੀਂ ਪਿਛਲੇ ਸਾਲਾਂ ਤੋਂ ਹੀ, ਅਣਗਿਣਤ ਸਾਲਾਂ ਤੋਂ ਆਪਣਾ ਆਸ਼ੀਰਵਾਦ ਦਿੰਦੇ ਹੋਏ ਅੱਜ ਇਸ ਬੁਲੰਦੀਆਂ ਤੇ ਲਿਆਂਦਾ ਹੈ ਕਿ ਸ਼੍ਰੀ ਰਾਮ ਜੀ ਦੇ, ਜਿਹੜੇ ਕਿ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮਚੰਦਰ ਜੀ ਕਿਹਾ ਜਾਂਦਾ ਹੈ, ਉਹਨਾਂ ਦਾ ਮੰਚਨ Ram Lila ਮੰਦਿਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਤੁਸੀਂ ਇਸ ਸਾਲ ਵੀ ਮਰਿਆਦਾ ਦੇ ਨਾਲ ਹੀ ਨਿਭਾਇਆ ਜਾਊਗਾ। ਸਾਰੇ ਹੀ ਕਲਾਕਾਰ ਬੜੇ ਹੀ ਹੁਮ ਹੁਮਾ ਕੇ, ਬੜੇ ਜੋਸ਼ ਦੇ ਨਾਲ, ਆਪਣੇ ਕਲਾ ਦੇ ਜੋਸ਼ ਦੇ ਵਿੱਚ ਆ ਕੇ ਆਪਣੇ ਜੋਹਰ ਦਿਖਾਣਗੇ। ਤੇ ਜ਼ਿਆਦਾ ਕੁਝ ਨਾ ਕਹਿੰਦੇ ਹੋਏ, ਸਾਡੇ ਕਲੱਬ ਦੇ ਮੈਂਬਰਾਂ ਨੇ ਤੁਹਾਨੂੰ ਦੱਸਿਆ ਹੀ ਹੈ, ਰੂਬਰੂ ਕਰਾਇਆ। ਦੁਸ਼ਹਿਰੇ ਦੇ ਮੌਕੇ ਤੇ ਤੁਸੀਂ ਦੇਖੋਗੇ ਤਕਰੀਬਨ ਪੰਜਾਹ ਫੁੱਟ, ਪੰਜਾਹ ਪਲੱਸ ਫੁੱਟ ਦਾ ਪੁਤਲਾ ਜਿਹੜਾ ਰਾਮਚੰਦਰ ਜੀ ਦੁਆਰਾ ਰਾਵਣ ਨੂੰ ਦਹਨ ਕੀਤਾ ਜਾਏਗਾ। ਰਾਵਣ ਦਾ ਪੁਤਲਾ ਪੰਜਾਹ ਫੁੱਟ ਦੇ ਨੀਅਰ ਅਬਾਊਟ ਬਣਿਆ, ਉਸ ਨੂੰ ਦਹਨ ਕਰਨਗੇ ਤੇ ਉਸ ਦੇ ਨਾਲ ਹੀ ਮੇਘਨਾਥ ਅਤੇ ਕੁੰਭਕਰਨ ਦਾ ਪੁਤਲਾ, ਜੋ ਕਿ ਤਕਰੀਬਨ ਪੈਂਤੀ ਪੈਂਤੀ ਫੁੱਟ ਦੇ ਹੋਣਗੇ, ਜਿਨ੍ਹਾਂ ਨੂੰ ਬਣਾਉਣ ਵਾਸਤੇ ਕਲਾਕਾਰ ਯੂਪੀ ਮੁਜ਼ੱਫਰਨਗਰ ਸ਼ਹਿਰ ਦੇ ਕਸਬੇ ਤੋਂ ਆਏ ਹੋਏ ਨੇ। ਬਹੁਤ ਹੀ ਸੁੰਦਰ ਉਹਨਾਂ ਦਾ ਜਿਹੜਾ ਪੁਤਲਾ ਦਹਨ ਕੀਤਾ ਜਾਏਗਾ। ਇਹ ਦੁਸ਼ਹਿਰੇ ਦਾ ਜਿਹੜਾ ਮੇਲਾ ਸਾਰੇ ਸਮਾਣੇ ਨਿਵਾਸੀ ਤੇ ਆਸੇ-ਪਾਸੇ ਦੇ ਜਿੰਨੇ ਵੀ ਪਿੰਡ ਨੇ, ਸਾਰੇ ਹੀ ਜਿੰਨੇ ਵੀ ਸ਼ਰਧਾਲੂ ਆਉਂਦੇ ਨੇ, ਸ਼ਰਧਾ ਦੇ ਨਾਲ ਪੂਰੀ ਮਰਿਆਦਾ ਦੇ ਵਿੱਚ ਆ ਕੇ ਇਸ ਮੇਲੇ ਨੂੰ ਆਪਣਾ ਇੱਕ ਮੇਲੇ ਦੇ ਵਿੱਚ ਆ ਕੇ ਸ਼ੋਭਾ ਬਣਾ ਕੇ, ਸਾਡੇ ਸਿਰ ਦਾ ਤਾਜ ਨੇ ਸਾਰੇ, ਉਹਨਾਂ ਦਾ ਸਾਰਿਆਂ ਦਾ ਮੋਸਟ welcome ਹੈ। ਮੇਲੇ ਵਿੱਚ ਆਓ ਤੇ ਇਸ ਮੇਲੇ ਦਾ ਪੂਰਾ ਪੂਰਾ ਲੁਤਫ ਉਠਾ ਕੇ ਸ਼ਾਮ ਨੂੰ ਦਹਨ ਦੇ ਕੇ ਆਪਣੇ ਘਰ ਜਾਣਗੇ। ਤੇ ਉਸ ਤੋਂ ਬਾਅਦ ਤੁਸੀਂ ਦੇਖੋਗੇ ਇਸੀ Ram Lila ਦੇ ਮੰਚਨ ਤੇ ਰਾਜ ਤਿਲਕ, ਪਿਛਲੇ ਸਾਲ ਵੀ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਅਸੀਂ ਰਾਜ ਤਿਲਕ ਕਰਿਆ ਸੀ, ਜਦੋਂ ਅਯੋਧਿਆ ਵਾਪਸੀ ਹੁੰਦੀ ਹੈ ਸ਼੍ਰੀ ਰਾਮਚੰਦਰ ਜੀ, ਲਕਸ਼ਮਣ ਜੀ ਔਰ ਮਾਤਾ ਸੀਤਾ ਜੀ ਦੀ। ਇਸ ਸਾਲ ਵੀ ਕੋਸ਼ਿਸ਼ ਕਰਾਂਗੇ ਸਮਾਣਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਦੀਪਮਾਲਾ ਦਾ ਜਿਹੜਾ ਪ੍ਰੋਗਰਾਮ ਹੈ, ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਦੀਪਮਾਲਾ ਵੀ ਦਿਖਾਈ ਜਾਏਗੀ ਰਾਤ ਨੂੰ। ਤੇ ਸਾਰੇ ਹੀ ਸ਼ਰਧਾਲੂਆਂ ਨੂੰ, ਭਗਤਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਲੱਬ ਦੀ ਓਰ ਤੋਂ ਕਿ ਵੱਧ ਤੋਂ ਵੱਧ ਆਪਣੇ ਘਰਾਂ ਤੋਂ ਜਲਦੀ ਤੋਂ ਜਲਦੀ ਫ੍ਰੀ ਹੋ ਕੇ Ram Lila ਦਾ ਮੰਚਨ ਦੇਖੋ। ਉਸ ਤੋਂ ਬਾਅਦ ਦੁਸ਼ਹਿਰੇ ਦਾ ਵੀ ਪੂਰਾ ਪੂਰਾ ਆਨੰਦ ਮਾਣੋ। ਉਸ ਤੋਂ ਬਾਅਦ ਨਾਲ ਦੀ ਨਾਲ ਰਾਜ ਤਿਲਕ ਦਾ ਵੀ ਸਾਰੇ ਆਸ਼ੀਰਵਾਦ ਦੇਣ ਆਣਗੇ। ਤੇ ਮੈਂ ਸਮਾਣਾ ਨਿਵਾਸੀਆਂ ਨੂੰ ਇਹ ਨਿਵੇਦਨ ਕਰਦੀ ਹਾਂ ਕਿ ਜਿਹੜੇ ਸਾਡੇ ਕੋਲ ਨੌ ਦਸ ਦਿਨ navratri ਦੇ ਵਿੱਚ ਇਹ Ram Lila ਦਾ ਮੰਚਨ ਹੋਏਗਾ, ਤੁਹਾਡੇ ਆਸ਼ੀਰਵਾਦ ਦੇ ਸਦਕਾ ਹੀ, ਤੁਹਾਡੇ ਸਹਿਯੋਗ ਦੇ ਨਾਲ ਹੀ ਅਸੀਂ ਇਹ ਜਿਹੜੀ ਕਲਾ ਤੁਹਾਡੇ ਸਾਹਮਣੇ ਪ੍ਰਸਤੁਤ ਕਰਦੇ ਹਾਂ। ਤੇ ਸਾਰਿਆਂ ਨੂੰ ਇੱਥੇ ਆਉਣ ਦਾ ਖੁੱਲਾ ਸੱਦਾ ਹੈ ਜੀ, ਸਦਕੇ ਆਓ, ਪਹਿਲਾਂ ਆਓ, ਆਪਣੇ ਆਪਣੇ ਸੀਟਾਂ ਕਵਰ ਕਰੋ ਤੇ ਸਾਡੇ ਨਾਲ ਸਾਡੇ ਪੱਤਰਕਾਰ ਭਾਈਚਾਰਾ ਜਿਹੜਾ ਰੋਜ਼ ਹੀ ਕਵਰ ਕਰੇਗਾ, ਜਿਹੜੇ ਕਿ ਦੂਰ ਦੂਰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹੋਏ ਵੀ ਸ਼ਰਧਾਲੂਆਂ ਨੂੰ ਜਿਹੜੀ ਕਵਰੇਜ ਕਰਕੇ ਇਹ ਮੰਚਨ ਦਾ ਉਹਨਾਂ ਨੂੰ ਵੀ ਦਰਸ਼ਨ ਕਰਵਾਉਂਦੇ ਨੇ। ਤੇ ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਤੋਂ ਧੰਨਵਾਦ ਕਰਦੇ ਹਾਂ। ਤੇ ਸਾਰੇ ਜਲਦੀ ਤੋਂ ਜਲਦੀ ਫ੍ਰੀ ਹੋ ਕੇ ਕੰਮ ਕਾਰ ਕਰਕੇ ਸਾਡੇ ਮੰਚਨ ਨੂੰ ਇੱਥੇ ਆਪਣਾ ਆਸ਼ੀਰਵਾਦ ਦੇ ਕੇ ਜ਼ਰੂਰ ਜਾਣਾ। ਅਤੇ ਦੁਸ਼ਹਿਰਾ ਮੇਲੇ ਦੇ ਵਿੱਚ ਦੇਖੋਗੇ ਆਤਿਸ਼ਬਾਜ਼ੀ ਦਾ ਜਿਹੜਾ ਖੂਬਸੂਰਤ ਨਜ਼ਾਰਾ ਦੇਖਣ ਯੋਗ ਹੋਏਗਾ। ਆਤਿਸ਼ਬਾਜ਼ੀ ਜੋ ਕਿ ਹਰ ਸਾਲ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਜਦੋਂ ਰਾਵਣ ਦਹਨ ਤੋਂ ਪਹਿਲਾਂ ਨਜ਼ਾਰਾ ਜੋ ਦੇਖਣ ਯੋਗ ਬਣਿਆ ਹੁੰਦਾ, ਇਸ ਸਾਲ ਵੀ ਆਤਿਸ਼ਬਾਜ਼ੀ ਦਾ ਨਜ਼ਾਰਾ ਦੇਖਣ ਯੋਗ ਹੈ। ਉਸ ਤੋਂ ਬਾਅਦ ਰਾਜ ਤਿਲਕ ਤੇ ਵੀ ਆਤਿਸ਼ਬਾਜ਼ੀ ਦਾ ਨਜ਼ਾਰਾ ਦੇਖਣ ਯੋਗ ਹੋਏਗਾ। ਤਾਂ ਸਾਰੇ ਭਗਤਾਂ ਨੂੰ ਬੇਨਤੀ ਹੈ ਕਿ ਜ਼ਰੂਰ ਆਣ ਤੇ ਇਸ ਮੌਕੇ ਦਾ ਪੂਰਾ ਪੂਰਾ ਫਾਇਦਾ ਉਠਾਣ ਤੇ ਇਸ ਤੋਂ ਸਾਨੂੰ ਸੀਖ ਵੀ ਮਿਲਦੀ ਹੈ ਕਿ ਅੱਛਾਈ ਜਿਹੜੀ ਕਿਸ ਤਰ੍ਹਾਂ ਸਾਨੂੰ ਪ੍ਰਾਪਤ ਹੁੰਦੀ ਹੈ, ਬੁਰਾਈ ਦੇ ਉੱਤੇ ਅੱਛਾਈ ਦੀ ਜਿੱਤ ਇਸ ਦੁਸ਼ਹਿਰੇ ਦਾ ਜਿਹੜਾ ਮੋਰਲ ਹੈ ਇਸ ਤੋਂ ਸਾਨੂੰ ਮਿਲਦਾ ਹੈ। ਸਾਰੇ ਵਾਸੀ ਆਣ ਤੇ ਇਸ ਸਿੱਖਿਆ ਨੂੰ ਪ੍ਰਾਪਤ ਕਰਨ ਤੇ ਮੇਲੇ ਦਾ ਵੀ ਪੂਰਾ ਪੂਰਾ ਆਨੰਦ ਮਾਣਨਗੇ, ਆਤਿਸ਼ਬਾਜ਼ੀ ਦਾ ਵੀ ਪੂਰਾ ਪੂਰਾ ਆਨੰਦ ਮਾਣਨਗੇ। ਇਹਨਾਂ ਸ਼ਬਦਾਂ ਦੇ ਨਾਲ ਹੀ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਜੀ। ਜਿਹੜਾ ਰੈਸਲ ਦਾ ਕੰਮ ਹੈ ਜਿਹੜਾ ਸਾਡਾ ਸ਼ੁਰੂ ਹੋਇਆ ਹੈ, ਪਿਛਲੇ ਮੰਗਲਵਾਰ ਤੋਂ ਅਸੀਂ ਪ੍ਰਸ਼ਾਦ ਵੰਡਿਆ, ਰੈਸਲ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਜਿਹੜਾ ਉਸ ਤੋਂ ਪਹਿਲਾਂ ਵੀ ਸਾਡਾ ਰੈਸਲ ਸ਼ੁਰੂ ਹੋਇਆ, ਲਗਭਗ ਪੰਦਰਾਂ ਦਿਨ ਹੋ ਗਏ ਜੀ, ਦਸ ਤਰੀਕ ਤੋਂ ਸ਼ੁਰੂ ਹੋਇਆ ਤੇ ਇਹ ਕੰਮ ਹੁਣ ਇੱਕ ਤਰੀਕ ਤੱਕ ਰੈਸਲ ਚੱਲੇਗੀ। ਉਸ ਤੋਂ ਬਾਅਦ ਦੋ ਤਰੀਕ ਨੂੰ ਰਾਮਲੀਲਾ ਸ਼ੁਰੂ ਹੋ ਜਾਏਗੀ, ਜਿਹੜੀ ਕਿ ਇਸ ਮੰਦਿਰ ਦੇ ਅੰਦਰ ਹੀ ਰਮ ਰਮਾਇਣ ਖੇਡੀ ਜਾਏਗੀ, ਰਾਮਲੀਲਾ ਮੰਚਨ ਹੋਵੇਗਾ, ਜਿਹੜਾ ਕਿ ਗਿਆਰਾਂ ਤਰੀਕ ਤੱਕ ਰਮਾਇਣ ਖੇਡੀ ਜਾਏਗੀ। ਬਾਰਾਂ ਤਰੀਕ ਨੂੰ ਦੁਸ਼ਹਿਰਾ ਬੜੀ ਧੂਮਧਾਮ ਅਤੇ ਸ਼ਰਧਾ ਦੇ ਨਾਲ ਦੁਸ਼ਹਿਰਾ ਗਰਾਊਂਡ ਵਿਖੇ ਮਨਾਇਆ ਜਾਏਗਾ। ਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਇਸ ਪ੍ਰੋਗਰਾਮਾਂ ਦੇ ਵਿੱਚ, ਖਾਸ ਕਰ ਰਮਾਇਣ ਦੇ ਵਿੱਚ ਜੇ ਨਵੇਂ ਨਵੇਂ ਕਲਾਕਾਰ ਸਾਡੇ ਆਏ ਹਨ, ਉਹਨਾਂ ਦਾ ਹੌਸਲਾ ਵਧਾਈ ਤੁਸੀਂ ਕਰਨ ਵਾਸਤੇ ਰੋਜ਼ਾਨਾ ਇੱਥੇ ਸਾਰੇ ਨਵੇਂ ਨਵੇਂ ਕਲਾਕਾਰਾਂ ਦੇ ਜਿਹੜੇ ਜੋਹਰ ਹਨ, ਕਲਾ ਦੇ ਜੋਹਰ, ਉਹ ਦੇਖਣੇ ਹਨ ਅਤੇ ਹੌਸਲਾ ਅਫਜ਼ਾਈ ਕਰਨੀ ਹੈ। ਉਸ ਤੋਂ ਬਾਅਦ ਦੁਸ਼ਹਿਰੇ ਦਾ ਪ੍ਰੋਗਰਾਮ ਹੈ ਬਾਰਾਂ ਤਰੀਕ ਦਾ, ਉਸ ਦੇ ਵਿੱਚ ਤੁਸੀਂ ਸਾਰੇ ਆਪਣੇ ਬੱਚਿਆਂ ਦੇ ਨਾਲ, ਪਰਿਵਾਰ ਦੇ ਨਾਲ, ਸਗੇ ਸੰਬੰਧੀਆਂ ਦੇ ਨਾਲ ਆਪਣਾ ਮੇਲੇ ਦੇ ਵਿੱਚ ਜ਼ਰੂਰ ਪਹੁੰਚਿਓ ਬਾਰਾਂ ਤਰੀਕ ਨੂੰ ਜੀ। ਰਾਜ ਤਿਲਕ ਰਾਤ ਨੂੰ, ਬਾਰਾਂ ਤਰੀਕ ਰਾਤ ਨੂੰ ਰਾਜ ਤਿਲਕ ਵੀ ਹੋਵੇਗਾ, ਉਸ ਦੇ ਵਿੱਚ ਵੀ ਸਾਰਿਆਂ ਨੂੰ ਪਹੁੰਚਣ ਦਾ ਖੁੱਲ੍ਹਾ ਸੱਦਾ ਦਿੱਤਾ ਜਾ ਰਿਹਾ ਹੈ। ਇੱਕ ਵਾਰ ਫਿਰ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਤੁਸੀਂ ਸਾਡੇ ਰਾਮਲੀਲਾ ਅਤੇ ਦੁਸ਼ਹਿਰੇ ਪ੍ਰੋਗਰਾਮ ਦੇ ਵਿੱਚ ਹਾਜ਼ਰੀ ਜ਼ਰੂਰ ਲਗਾਉਣਾ ਜੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕਿ ਸ਼੍ਰੀ ਦੁਰਗਾ ਰਾਮਾ ਡਰਾਮਾਟਿਕ ਕਲੱਬ ਆਏ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈਗਾ ਦੁਸ਼ਹਿਰੇ ਦਾ ਮੇਲਾ ਅਤੇ ਦੁਸ਼ਹਿ ਰਾਮਲੀਲਾ ਦਾ ਮੰਚਨ ਜਿਹੜਾ ਹੈਗਾ ਬੜੀ ਖੁਸ਼ੀ ਅਤੇ ਸ਼ਰਧਾ ਭਾਵਨਾ ਦੇ ਨਾਲ ਕਰਨ ਜਾ ਰਿਹਾ ਹੈ। ਮੈਂ ਸਾਰੇ ਹੀ ਜਿਹੜੇ ਸਾਡੇ ਕਲਾਕਾਰ ਹਨ, ਸਾਡੇ ਡਾਇਰੈਕਟਰ ਸਾਹਿਬ ਹਨ, ਉਹਨਾਂ ਦਾ ਜਿਹੜਾ ਹੈਗਾ ਲੱਖ ਲੱਖ ਧੰਨਵਾਦ ਕਰਦਾ ਹਾਂ।